ਤੁਸੀਂ ਖਬਰਾਂ ਸੁਣੀਆਂ ਹੋਣਗੀਆਂ, ਅੰਮ੍ਰਿਤਪਾਲ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਪਰ ਬੈਠੇ ਡਿਬਰੂਗੜ੍ਹ ਨੇ, ਤੇ ਉਹਨਾਂ ਨੂੰ ਬੀਜੇਪੀ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜ਼ਿੰਮੇਵਾਰੀ ਕੀ ਹੈ, ਮੈਂ ਉੱਧਰ ਨਹੀਂ ਜਾਣਾ। ਮੈਂ ਤਾਂ ਸਿਰਫ ਗੱਲ ਇਹ ਕਰਨੀ ਹੈ, ਪੰਜਾਬ ਦੇ ਲਈ ਬੀਜੇਪੀ ਕੋਈ ਮਾੜਾ ਨਹੀਂ ਕਰ ਰਹੀ। ਬਹੁਤੇ ਲੋਕ ਇਤਰਾਜ਼ ਕਰਦੇ ਆ। ਮੈਂ ਵੀ ਬੀਜੇਪੀ ਜੁਆਇਨ ਕੀਤੀ ਸੀ, ਕਿਸੇ ਕਾਰਨਾਂ ਕਰਕੇ ਮੈਂ ਛੱਡ ਦਿੱਤੀ ਸੀ, ਦੁਬਾਰਾ ਜਾ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਮੈਂ ਅੱਜ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਜਿਹੜੇ ਬੰਦੇ ਨੇ ਡੀਂਗਾਂ ਮਾਰਦੇ ਹੁੰਦੇ ਆ ਕਿ ਅੰਮ੍ਰਿਤਪਾਲ ਖਾਲਿਸਤਾਨ ਬਣਾਊਗਾ, ਅੰਮ੍ਰਿਤਪਾਲ ਪੰਜਾਬ ਦਾ ਮੁੱਖ ਮੰਤਰੀ ਬਣ ਜਾਊਗਾ, ਸਿੱਖ ਕੌਮ ਨੂੰ ਸੰਭਾਲੂਗਾ, ਨਸ਼ਿਆਂ ਦਾ ਜਿਹੜਾ ਹੜ੍ਹ ਵਗਦਾ ਉਹ 'ਤੇ ਰੋਕ ਲੱਗ ਜੂ, ਗੁੰਡਾਗਰਦੀ ਖਤਮ ਹੋ ਜੂ, ਅੰਮ੍ਰਿਤਪਾਲ ਆਜ਼ਾਦੀ ਭਾਲਦਾ, ਅੰਮ੍ਰਿਤਪਾਲ ਗੁਲਾਮ ਨਹੀਂ ਹੈਗਾ। ਤੇ ਹੁਣ ਬੀਜੇਪੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹ ਗੁਲਾਮ ਬਣਾ ਕੇ ਦਿੱਤੀ ਹੈ, ਚਮਚਾ ਬਣਾ ਕੇ ਦਿੱਤੀ ਹੈ, ਮਾਫੀ ਮੰਗਵਾ ਕੇ ਦਿੱਤੀ ਹੈ। ਅੰਦਰ ਕੀ ਕਮਿਟਮੈਂਟ ਹੋਈ ਹੈ ਇਹਦੇ ਬਾਰੇ, ਜਿਹੜੀਆਂ ਭੇਡਾਂ ਗਾਲਾਂ ਕੱਢਦੀਆਂ ਹੁੰਦੀਆਂ ਨੇ, ਸਾਡਾ ਭਾਊ ਇੱਦਾਂ ਕਰ ਦੂ, ਤੇ ਹੁਣ ਨੀਂਦ ਆ ਜੂ ਭੇਡਾਂ ਨੂੰ। ਹਾਲਾਂਕਿ ਅੰਮ੍ਰਿਤਪਾਲ ਦੀ ਕੋਈ ਸਟੇਟਮੈਂਟ ਨਹੀਂ ਆਈ, ਨਾ ਕੋਈ ਚਿੱਠੀ ਬਾਹਰ ਆਈ ਹੈ, ਜਿਵੇਂ ਸੰਦੇਸ਼ਾ ਆਉਂਦਾ ਹੁੰਦਾ ਜੇਲ੍ਹ ਵਿੱਚੋਂ, ਹਾਲੇ ਤੱਕ ਕੋਈ ਆਇਆ ਨਹੀਂ। ਇਹ ਜਿਹੜੀ ਚਰਚਾ ਛਿੜੀ ਹੋਈ ਹੈ ਮੀਡੀਆ ਦੇ ਵਿੱਚ, ਮੈਂ ਉਹ ਗੱਲ ਕਰ ਰਿਹਾ। ਮਤਲਬ ਕਿ ਜ਼ਿੰਮੇਵਾਰੀ ਜੇ ਦੇ ਦਿੱਤੀ ਬੀਜੇਪੀ ਨੇ, ਕੋਈ ਮਾੜਾ ਤਾਂ ਨਹੀਂ ਕੀਤਾ, ਪਰ ਹੁਣ ਭੇਡਾਂ ਦਾ ਤਾਂ ਮਰਨ ਹੋਇਆ ਪਿਆ ਵੀ ਜਿਹੜੇ ਬੀਜੇਪੀ ਨੂੰ ਗਾਲਾਂ ਕੱਢਦੇ ਸੀ, ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਅਕਾਲੀਆਂ ਨੂੰ ਗਾਲਾਂ ਕੱਢਦੇ ਸੀ, ਭਗਵੰਤ ਮਾਨ ਨੂੰ ਗਾਲਾਂ ਕੱਢਦੇ ਸੀ, ਹੁਣ ਤੁਹਾਡਾ ਅੰਮ੍ਰਿਤਪਾਲ ਉਹ ਤਾਂ ਬੀਜੇਪੀ ਦੀਆਂ ਜੁੱਤੀਆਂ ਵਿੱਚ ਬਹਿ ਗਿਆ। ਹੁਣ ਖਾਲਿਸਤਾਨ ਬਣੂਗਾ? ਹੁਣ ਗੁਲਾਮ ਹੈ ਆਜ਼ਾਦ ਹੈ? ਜਿਹੜਾ ਕਹਿੰਦਾ ਸੀ ਪਾਸਪੋਰਟ ਤਾਂ ਇੱਕ ਦਸਤਾਵੇਜ਼ ਹੁੰਦਾ, ਮੈਂ ਤਾਂ ਭਾਰਤੀ ਸੰਵਿਧਾਨ ਨੂੰ, ਭਾਰਤੀ ਕਾਨੂੰਨ ਨੂੰ ਮੰਨਦਾ ਹੀ ਨਹੀਂ, ਕਹਿੰਦਾ ਸੀ ਨਾ। ਤੇ ਹੁਣ ਬੀਜੇਪੀ ਨੇ ਚਿੱਠੀ ਭੇਜੀ ਹੋਣੀ ਆ ਜਾਂ ਫੋਨ ਕੀਤਾ ਹੋਣਾ, ਤੇ ਹੁਣ ਅੰਮ੍ਰਿਤਪਾਲ ਨੇ ਲੋਕਾਂ ਦੀ ਰਾਏ ਲਈ ਹੋਣੀ ਹੈ ਵੀ ਬੀਜੇਪੀ ਮੈਨੂੰ ਆਹ ਜ਼ਿੰਮੇਵਾਰੀ ਦੇ ਰਹੀ ਹੈ। ਪੁੱਛਿਆ ਤਾਂ ਹੋਣਾ ਕਿਸੇ ਨੂੰ, ਅੰਮ੍ਰਿਤਪਾਲ ਦੇ ਪਿਤਾ ਤੋਂ ਪੁੱਛ ਲਓ। ਆ ਜਿਹੜੇ ਹੋਰ ਨਾਲ ਲਗੌੜਾਂ ਫਿਰਦੀਆਂ ਹੁੰਦੀਆਂ ਨੇ, ਸਾਡਾ ਭਾਊ ਆਜ਼ਾਦੀ ਦਿਵਾਊਗਾ, ਜਿਹੜੇ ਕਹਿੰਦੇ ਸੰਤ ਜਰਨੈਲ ਸਿੰਘ ਦੀ ਸੇਮ ਕਾਪੀ ਹੈ, ਗੜਕ ਦੇ ਨਾਲ ਗੱਲ ਕਰਦਾ, ਥਾਣੇ ਵਿੱਚ ਕਹਿੰਦਾ ਸੀ ਨਾ ਤੁਸੀਂ ਤੜ ਚ ਕੀਤੀ ਹੈ ਸਾਡੀ, ਕਹਿੰਦੇ ਸੀ ਲੋਕ ਇਕੱਠੇ ਨਹੀਂ ਹੁੰਦੇ, ਕਹਿੰਦਾ ਸੀ ਨਾ। ਤੇ ਹੁਣ ਬੰਦੇ ਦਾ ਪੁੱਤ ਬਣਾ ਕੇ ਚਿੱਠੀ ਲਿਖ ਕੇ ਅਗਲੇ ਨੇ ਜੇਲ੍ਹ 'ਚ ਪਾਤੀ ਵੀ ਆਹ ਜ਼ਿੰਮੇਵਾਰੀ ਦੇਣੀ ਹੈ, ਸਰਕਾਰ ਬਣਾਵਾਂਗੇ 27 ਵਿੱਚ ਅਸੀਂ, ਸਾਡੇ ਲਈ ਕੰਮ ਕਰੇਗਾ। ਹੁਣ ਕੀ ਇਹ ਮਸ਼ਵਰਾ ਅੰਮ੍ਰਿਤਪਾਲ ਨੇ ਤੁਹਾਡੇ ਕੋਲੋਂ ਲਿਆ?
ਜਿਹੜੀਆਂ ਭੇਡਾਂ ਬਿਆਂ ਬਿਆਂ ਕਰਦੀਆਂ ਹੁੰਦੀਆਂ ਨੇ, ਪਿੱਛੇ ਤੁਰਦੀਆਂ, ਪੁੱਛਿਆ ਹੋਣਾ ਕਿਸੇ ਤੋਂ? ਜਿਹੜਾ ਕਤੀੜ ਅਮਰੀਕਾ ਵਿੱਚ ਬੈਠਾ ਬਘੇਲਾ ਚਾਚਾ, ਉਹਦੇ ਕੋਲ ਪੁੱਛਿਆ ਹੋਣਾ? ਇੱਥੇ ਹੋਰ ਫਿਰਦੇ ਨੇ ਪਰਵਾਨੇ ਵਰਗੇ, ਪੁੱਛਿਆ ਹੋਣਾ ਅਗਲੇ ਨੇ ਫੋਨ ਕਰਕੇ ਵੀ ਦੱਸੋ ਸਾਨੂੰ। ਅੰਮ੍ਰਿਤਪਾਲ ਨੇ ਪੁੱਛਿਆ ਹੀ ਹੋਣਾ, ਰਾਏ ਲਈ ਹੋਣੀ ਆ ਵੀ ਕਿੱਦਾਂ ਕਰਾਂ ਹੁਣ, ਜਾਂ ਅਗਲੇ ਨੇ ਕੰਨ ਮਰੋੜ ਕੇ ਕਹਿਤਾ ਬੰਦੇ ਦਾ ਪੁੱਤ ਬਣ ਕੇ ਸਾਈਨ ਕਰ। ਕੁਛ ਤਾਂ ਦੱਸਿਆ ਹੀ ਹੋਣਾ, ਬਾਹਰ ਕੋਈ ਤਾਂ ਸੰਦੇਸ਼ਾ ਆਇਆ ਹੋਣਾ, ਦੱਸੋ ਹੁਣ। ਤੁਹਾਡਾ ਕੰਮ ਪਤਾ ਕੀ ਹੈ? ਤੁਹਾਡੀ ਖੁਰਾਕ ਹੈ ਗੰਦਗੀ, ਖਾਓ ਤੇ ਪਾਣੀ ਪੀਓ, ਆਰਾਮ ਕਰੋ ਮੌਜ ਨਾਲ। ਆਜੜੀ ਨੇ ਤੁਹਾਡਾ ਦੁੱਧ ਕੱਢ ਕੇ ਚਾਹ ਬਣਾ ਲੈਣੀ ਹੁੰਦੀ ਹੈ, ਸਾਲ ਬਾਅਦ ਉੱਨ ਲਾਹ ਲੈਣੀ ਹੁੰਦੀ ਹੈ। ਪਤਾ ਹੁੰਦਾ ਆਜੜੀ ਨੂੰ ਵੀ ਸਾਲ ਬਾਅਦ ਉੱਨ ਆਉਣੀ ਹੈ। ਤੇ ਪਹਿਲਾਂ ਅੰਮ੍ਰਿਤਪਾਲ ਨੇ 5 ਕਰੋੜ ਬਜਟ ਹੈ ਜਿਹੜਾ ਫੰਡ ਹੁੰਦਾ ਐਮਪੀ ਦਾ, 25 ਕਰੋੜ ਹੋ ਗਿਆ 5 ਸਾਲ ਦਾ। ਉਹ 25 ਕਰੋੜ ਦੀ ਉੱਨ ਪਹਿਲਾਂ ਵੇਚਤੀ, ਹੁਣ ਦੁਬਾਰਾ ਫੇਰ ਵੇਚੂ। ਤੁਸੀਂ ਬਿਆਨ ਮੈਂ ਕਰੀ ਚੱਲੋ। ਇਹ ਸੱਚੀਆਂ ਗੱਲਾਂ ਨੇ ਮਿੱਤਰੋ। ਜਿਹੜੇ ਕਹਿੰਦੇ ਸੀ ਨਾ ਖਾਲਿਸਤਾਨ ਚਾਹੀਦਾ, ਭਿੰਡਰਾਂ ਵਾਲਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣ ਪੁੱਛੋ ਅੰਮ੍ਰਿਤਪਾਲ ਤੋਂ ਕਿਹਨੂੰ ਫੋਨ ਕੀਤਾ ਸੀ? ਕੁਛ ਤਾਂ ਪੁੱਛਿਆ ਹੋਣਾ ਤੁਹਾਡੇ ਕੋਲੋਂ, ਜਾਂ ਫਿਰ ਗਾਲਾਂ ਕੱਢਣੀਆਂ ਹੁੰਦੀਆਂ ਨੇ, ਕੱਢੀ ਚੱਲੋ। ਅੱਜ ਤੁਹਾਨੂੰ ਮੈਂ 2 ਮਿੰਟ ਦੇਣੇ ਆ ਗਾਲਾਂ ਕੱਢਣ ਵਾਸਤੇ, ਜਿੰਨੀਆਂ ਮਰਜ਼ੀ ਕੱਢਿਓ। ਤੁਹਾਡੀ ਕਰਤੂਤ ਕਮੈਂਟਾਂ ਵਿੱਚ ਸਾਹਮਣੇ ਲੋਕ ਦੇਖਣਗੇ ਵੀ ਜਵਾਬ ਦੇ ਨਹੀਂ ਸਕਦੇ, ਗਾਲਾਂ ਕੱਢਦੇ।